ਤੇ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਬੇਅਦਬੀ ਹੋਈ ਹੈ। ਜੀ ਹਾਂ, ਵੱਡੀ ਖਬਰ ਆ ਰਹੀ ਹੈ। ਪੰਜਾਬ ਅੰਦਰ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਤਾਜ਼ਾ ਮਾਮਲਾ ਹੁਣ ਇੱਕ ਵਾਰ ਫਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਹੈ ਕਿ ਨੌਜਵਾਨ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਅੰਗ ਪਾੜ ਕੇ ਬੇਅਦਬੀ ਕੀਤੀ ਗਈ, ਜਿਸ ਤੋਂ ਬਾਅਦ ਭੜਕੀ ਸੰਗਤ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਇਸ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਗਈ। ਜੀ ਹਾਂ, ਬੇਅਦਬੀ ਤੋਂ ਬਾਅਦ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੇ ਮਾਮਲਾ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਨ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਭੜਕੀ ਸੰਗਤ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦਰਅਸਲ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਗੁਰਦੁਆਰਾ ਸਾਹਿਬ ਬਾਬਾ ਹਰਨਾਮ ਸਿੰਘ ਵਿਖੇ ਅੱਜ ਸ਼ਾਮੀ ਇੱਕ ਨੌਜਵਾਨ ਮੱਥਾ ਟੇਕਣ ਲਈ ਆਇਆ ਅਤੇ ਮੱਥਾ ਟੇਕ ਕੇ ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਪਾੜ ਦਿੱਤਾ ਅਤੇ ਉਸ ਅੰਗ ਨੂੰ ਹੱਥ ਵਿੱਚ ਫੜ ਕੇ ਬਾਹਰ ਭੱਜਣ ਲੱਗਿਆ। ਜਦੋਂ ਬਾਹਰ ਬੈਠੀ ਸੰਗਤ ਨੇ ਉਸ ਦੇ ਹੱਥ ਵਿੱਚ ਗੁਰੂ ਸਾਹਿਬ ਦਾ ਅੰਗ ਦੇਖਿਆ ਤਾਂ ਉਹਨਾਂ ਨੇ ਨੌਜਵਾਨ ਨੂੰ ਤੁਰੰਤ ਕਾਬੂ ਕਰ ਲਿਆ, ਜਿਸ ਤੋਂ ਬਾਅਦ ਪੂਰਾ ਪਿੰਡ ਇਕੱਠਾ ਹੋ ਗਿਆ। ਇਸ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਦੇਖ ਕੇ ਭੜਕੇ ਹੋਏ ਲੋਕਾਂ ਵੱਲੋਂ ਉਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਮੌਤ ਹੋ ਗਈ।
ਅੱਜ ਜਿਹੜੀ ਗੁਰਦੁਆਰਾ ਬੰਡਾਲਾ ਵਿਖੇ ਬੇਅਦਬੀ ਹੋਈ ਹੈ, ਇੱਕ ਸ਼ਰਾਰਤੀ ਅਨਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜੇ ਹੈ। ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਪ੍ਰਸ਼ਾਸਨ ਨੇ ਇਹ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਆਪਣੀ ਸਿੱਟ ਬਣਾਵਾਂਗੇ, ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦੇਵਾਂਗੇ। ਇਹ ਬੰਦਾ ਕਿੱਥੋਂ ਦਾ ਹੈ, ਕਿਹਨੇ ਭੇਜਿਆ ਹੈ, ਕਿਹਦੀ ਸ਼ਰਾਰਤ ਹੈ, ਇੱਕ ਹਫ਼ਤੇ ਤੱਕ ਠੀਕ ਕਰਾਂਗੇ। ਜੇ ਹਫ਼ਤੇ ਤੱਕ ਸਾਨੂੰ ਕੋਈ ਨਿਆਂ ਨਾ ਮਿਲੇਗਾ, ਪੂਰੀ ਪਿੰਡ ਦੀ ਗੱਲ ਨਹੀਂ ਹੈ, ਇਹ ਸਾਡੇ ਇਲਾਕੇ ਦੀ ਗੱਲ ਹੈ ਸਾਰੀ ਦੀ। ਸਾਰਾ ਇਲਾਕਾ ਇਕੱਠਾ ਹੋ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ, ਇਹਦੀ ਇਨਕੁਆਇਰੀ ਕਰਾਂਗੇ, ਇਹ ਬੇਅਦਬੀਆਂ ਕਰਨ ਵਾਲੇ ਬੰਦੇ ਕੌਣ ਆ। ਇਹ ਦੂਜੀ ਗੱਲ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਬਾਅਦ ਚ ਕਹਿੰਦੇ ਵੀ ਬੰਦਾ ਪਾਗਲ ਸੀ ਜੀ, ਇਹ ਕੋਈ ਬੰਦਾ ਪਾਗਲ ਨਹੀਂ ਹੈ। ਅੰਦਰ ਜਾ ਰਿਹਾ ਬੰਦਾ, ਸਿਰ ਤੇ ਪਰਨਾ ਬੱਧਾ ਹੋਇਆ ਏ, ਅੰਦਰ ਜਾ ਕੇ ਇਹਨੇ ਗੁਰੂ ਸਾਹਿਬ ਮੱਥਾ ਨਹੀਂ ਟੇਕਿਆ ਬਿਲਕੁਲ, ਇਹਨੇ ਸਿੱਧਾ ਗੁਰੂ ਦੀ ਹਜ਼ੂਰੀ ਚਲਾ ਗਿਆ ਏ। ਜਾ ਕੇ ਉਹਨੇ ਅੰਗ ਪਾੜੇ ਹੈ, ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਬੰਦੇ ਨੇ, ਸਿੰਘਾਂ ਨੇ ਮਸਾਂ ਉਹਨੂੰ ਫੜਿਆ ਏ। ਇਹ ਬੰਦਾ ਪਾਗਲ ਬਿਲਕੁਲ ਨਹੀਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਾਣਕਾਰੀ ਮੁਤਾਬਕ ਬੇਅਦਬੀ ਕਰਨ ਵਾਲਾ ਨੌਜਵਾਨ ਨੇੜਲੇ ਪਿੰਡ ਟੱਲੀ ਗੁਲਾਮ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਕਰੀਬ 19 ਸਾਲ ਸੀ। ਉਧਰ ਨੌਜਵਾਨ ਦੇ ਮਾਤਾ-ਪਿਤਾ ਵੀ ਮੀਡੀਆ ਦੇ ਸਾਹਮਣੇ ਆਏ, ਜਿਨ੍ਹਾਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਮੌਜੂਦਗੀ 'ਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜਦੋਂ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ। ਇਹ ਨੌਜਵਾਨ ਮੰਦਬੁੱਧੀ ਸੀ, ਜਿਸ ਦੀਆਂ ਕਿ ਦਵਾਈ ਦੀਆਂ ਪਰਚੀਆਂ ਵੀ ਉਹਨਾਂ ਵੱਲੋਂ ਸੰਗਤਾਂ ਦੇ ਹਵਾਲੇ ਕੀਤੀਆਂ ਗਈਆਂ, ਪਰ ਇਸ ਦੇ ਬਾਵਜੂਦ ਵੀ ਪੁਲਿਸ ਦੀ ਅਤੇ ਮਾਪਿਆਂ ਦੀ ਹਾਜ਼ਰੀ ਵਿੱਚ ਨੌਜਵਾਨ ਦਾ ਤਲਵਾਰਾਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਘਟਨਾ ਜੀ, ਇਹ ਮੁੰਡਾ ਠੀਕ ਨਹੀਂ ਸੀ, ਦਿਮਾਗੀ ਮੈਂਟਲ ਸੀ। ਤੇ ਮੈਂ ਘਰੇ ਕੰਮ ਕਰਨ ਡਿਆ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਰਾਲੇ ਗਿਆ ਏ। ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਦਰਬਾਰ ਸਾਹਿਬ ਦਾ ਪਾੜਿਆ, ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ। ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀਂ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛੁਡਾਉਂਦੇ ਨਹੀਂ ਛੱਡਿਆ। 2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੀਆਂ ਦਿੱਤੀਆਂ ਨਹੀਂ ਨਾ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਇਹਨਾਂ ਦਾ ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ, ਇਨਸਾਫ ਪਰਚਾ ਹੋਣਾ ਚਾਹੀਦਾ ਇਹਨਾਂ ਦੇ। ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ।
ਦੂਜੇ ਪਾਸੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਕਿ ਇਸ ਨੌਜਵਾਨ ਨੂੰ ਜਾਣਬੁੱਝ ਕੇ ਕਤਲ ਕੀਤਾ ਗਿਆ ਹੈ, ਜਦਕਿ ਉਹਨਾਂ ਵੱਲੋਂ ਇਲਾਜ ਦੇ ਸਾਰੇ ਡਾਕੂਮੈਂਟ ਸਿੱਖ ਜਥੇਬੰਦੀਆਂ ਅੱਗੇ ਪੇਸ਼ ਕੀਤੇ ਗਏ ਸੀ। ਉਹਨਾਂ ਕਿਹਾ ਕਿ ਨਜਾਇਜ਼ ਉਹਨਾਂ ਦੇ ਲੜਕੇ ਨੂੰ ਮਾਰਿਆ ਗਿਆ ਹੈ ਤੇ ਉਸ ਨੂੰ ਮਾਰਨ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਘਟਨਾ ਇਹ ਹੈ ਜੀ, ਬਸ ਮੇਰਾ ਭਰਾ ਲੱਗਦਾ ਵਾ ਛੋਟਾ, ਸਭ ਤੋਂ ਛੋਟਾ ਭਰਾ ਵਾ ਮੇਰੀ ਰਿਸ਼ਤੇਦਾਰੀ 'ਚ। ਇਹ ਮੰਦਬੁੱਧੀ ਸੀਗਾ ਪਿਛਲੇ 10-12 ਸਾਲ ਤੋਂ। 10-12 ਸਾਲ ਤੋਂ ਮਤਲਬ ਨਾ ਤੇ ਵਿਚਾਰੇ ਦਿਮਾਗ ਤੋਂ ਜਮਾ ਜਮਾ ਮਤਲਬ ਘਰੇ ਰਹਿੰਦਾ ਸੀਗਾ। ਇਹਦੇ ਇਲਾਜ ਚੱਲਦਾ ਸੀਗਾ, ਅੰਮ੍ਰਿਤਸਰ ਵੀ ਚੱਲਦਾ ਸੀਗਾ, ਦਿੱਲੀ ਵੀ ਇਲਾਜ ਕਰਾ ਕੇ ਆਏ ਇਹਦਾ, ਸਿਵਲ ਹਸਪੀਟਲ ਵੀ ਇਲਾਜ ਚੱਲਦਾ ਸੀਗਾ। ਇਲਾਜ ਦੀਆਂ ਰਿਪੋਰਟਾਂ ਤੱਕ ਸਾਡੇ ਕੋਲ ਹੈਗੀਆਂ ਕਿ ਇਹ ਮੰਦਬੁੱਧੀ ਆ। ਪੂਰੀਆਂ ਰਿਪੋਰਟਾਂ, ਡਾਕਟਰ ਸਾਈਨ ਹੋਏ ਨੇ ਕਿ ਮੰਦਬੁੱਧੀ ਆ। ਹੁਣ ਕੀ ਹੈ ਕਿ ਪਿਛਲੇ 10-12 ਸਾਲ ਤੋਂ ਪੂਰੇ ਪਿੰਡ ਨੂੰ ਪਤਾ ਵਾ, ਗੁਰਦੁਆਰਾ ਸਾਹਿਬ ਨੂੰ ਵੀ ਪਤਾ ਵਾ ਕਿ ਵਿਚਾਰੇ ਦਿਮਾਗ ਤੋਂ ਪੈਦਲ ਆ। ਇਹ ਕੋਈ ਜਾਂ ਤਾਂ ਰੰਜਿਸ਼ ਕੀਤੀ ਗਈ ਹੈ ਤੇ ਜਾਂ ਕਿਸੇ ਦੀ ਗੱਲ ਦੇ ਵਿੱਚ ਚੁਗਣਾ ਵਿੱਚ ਆ ਕੇ, ਕੋਈ ਵੋਟਾਂ ਟਾਈਮ ਚੁਗਣਾ ਚ ਆ ਕੇ ਕਿਸੇ ਨੇ ਇਹ ਗੱਲ ਫੈਲਾਈ ਆ, ਇਹਨੂੰ ਟਾਰਗੇਟ ਕੀਤਾ ਗਿਆ ਵਾ। ਟਾਰਗੇਟ ਕਰਕੇ ਨਿਹੰਗ ਸਿੰਘਾਂ ਨੇ ਫੜਿਆ। ਨਿਹੰਗ ਸਿੰਘ ਉਹਨਾਂ ਨੇ ਇਹ ਗੱਲ ਕੀਤੀ ਕਿ ਵਰਕੇ ਪਾੜ ਕੇ ਨੱਚਦਾ ਸੀਗਾ। ਪਹਿਲੀ ਗੱਲ ਤੇ ਉਹ ਕਰ ਹੀ ਨਹੀਂ ਸਕਦਾ। ਉਹ ਵਿਚਾਰਾ ਇੰਨਾ ਪਾਠ ਕਰਨ ਵਾਲਾ ਬੰਦਾ, ਠੀਕ ਆ, ਜਿੰਨਾ ਹੋ ਸਕੇ, ਭਾਵੇਂ ਉਹ ਜਪਜੀ ਸਾਹਿਬ ਦਾ ਪਾਠ ਭਾਵੇਂ ਗਲਤ ਪੜ੍ਹੇ, ਉਹ ਕੋਸ਼ਿਸ਼ ਕਰਦਾ ਸੀ ਠੀਕ ਹੋਣ ਦੀ। ਉਹ ਆਪਣੇ ਨੂੰ ਥੋੜ੍ਹਾ ਬਹੁਤ ਠੀਕ ਹੋ ਵੀ ਗਿਆ ਸੀਗਾ। ਪਰ ਅੱਜ ਘਟਨਾ ਕੀ ਵਾਪਰੀ ਕਿ ਨਿਹੰਗ ਸਿੰਘਾਂ ਨੇ ਫੜ ਕੇ ਬਰਛੇ ਮਾਰ ਕੇ, ਪਹਿਲੋਂ ਸਿਰ ਤੇ ਮਾਰੇ ਬਰਛੇ, ਫਿਰ ਬੁੱਲ੍ਹਾਂ ਤੇ ਮਾਰੇ, ਫਿਰ ਲੱਤਾਂ ਤੋੜੀਆਂ, ਬੰਨ੍ਹ ਕੇ ਕੁੱਟਿਆ ਚੰਗੀ ਤਰ੍ਹਾਂ। ਤੇ ਜੇ ਪਿਓ ਬਚਾਉਣ ਗਿਆ ਤੇ ਪਿਓ ਨੂੰ ਵੀ ਮਾਰਿਆ ਗਿਆ। ਪਿਓ ਬਚ ਕੇ ਭੱਜ ਗਿਆ। ਜਦੋਂ ਪਿਓ ਨੇ ਦੇਖਿਆ, ਮ੍ਰਿਤ ਹਾਲਤ ਵਿੱਚ ਸੀਗਾ। ਅੱਜ ਅਸੀਂ ਇੱਥੇ ਲੈ ਕੇ ਆਏ ਆ, ਸਾਨੂੰ ਨਹੀਂ ਪਤਾ ਜੋ ਵੀ ਘਟਨਾ ਸਾਨੂੰ ਸੁਣਨ ਨੂੰ ਮਿਲੀ ਆ, ਮੈਂ ਸ਼ਹਿਰ ਰਹਿਣਾ, ਮੈਂ ਹੁਣ ਉੱਥੇ ਜਾ ਕੇ ਵੀ ਆਇਆ ਵਾਂ, ਅਜੇ ਪੂਰੀ ਤਰ੍ਹਾਂ ਗੱਲ ਸਾਹਮਣੇ ਨਹੀਂ ਆਈ। ਜੇ ਪੂਰੀ ਤਰ੍ਹਾਂ ਗੱਲ ਸਾਹਮਣੇ ਆਊਗੀ, ਉਹ ਹੈਗੀ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਦੇ ਵਿੱਚ। ਸੀਸੀਟੀਵੀ ਕੈਮਰੇ ਲੱਗੇ ਨੇ, ਜੇ ਤੇ ਉਹ ਡਿਲੀਟ ਨਾ ਹੋਈ ਹੋਈ, ਜੇ ਤੇ ਗੁਰਦੁਆਰਾ ਸਾਹਿਬ ਸੀਲ ਕਰਤਾ ਗਿਆ ਵਾ, ਫਿਰ ਉਹ ਸੀਸੀਟੀਵੀ 'ਚ ਆ ਜਾਊਗੀ ਤੇ ਉੱਥੋਂ ਹੀ ਸਾਰੀ ਗੱਲ ਸਾਹਮਣੇ ਆ ਸਕਦੀ ਆ ਕਿ ਅਸਲੀ ਘਟਨਾ ਕਿੱਥੇ ਵਾਪਰੀ ਸੀਗੀ।
ਮੁੰਡੇ ਦੀ ਹੁਣ ਡੈਥ ਹੋ ਚੁੱਕੀ ਹੈ?
ਡੈੱਡ ਹੋ ਗਿਆ ਮਾਮਲਾ, ਜਮਾ ਡੈੱਡ ਹੋ ਗਿਆ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਜੇ ਤੇ ਦੇਖੋ, ਜੇ ਤੇ ਉਹਨੇ ਇਹ ਕੰਮ ਕੀਤਾ ਵਾ, ਫਿਰ ਅਸੀਂ ਉਹਨੂੰ ਗਲਤ ਮੰਨ ਲਾਂਗੇ, ਸਾਨੂੰ ਸੀਸੀਟੀਵੀ ਕੈਮਰਾ ਦਿਖਾ ਦਿਓ। ਜੇ ਉਹਨੇ ਇਹ ਕੰਮ ਨਹੀਂ ਕੀਤਾ, ਫਿਰ ਜਿੰਨੇ ਸੀਗੇ ਉੱਥੇ ਬੰਦੇ, ਸਾਰਿਆਂ ਨੂੰ ਭੈੜੀ ਤੋਂ ਭੈੜੀ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਕਿਸੇ ਮੰਦਬੁੱਧੀ ਨੂੰ ਮਾਰਨਾ ਸਭ ਤੋਂ ਵੱਡਾ ਪਾਪ ਆ, ਸਭ ਤੋਂ ਵੱਡਾ ਪਾਪ। ਜੇ ਫਿਰ ਵੀ ਜੇ ਉਹਦੀ ਗਲਤੀ ਵੀ ਸੀ ਤੇ ਫਿਰ ਵੀ ਉਹਨੂੰ ਕੁੱਟ ਦਿੰਦੇ, ਕੁੱਟ ਕੇ ਉਹਨੂੰ ਬਖਸ਼ਣਾ ਤੇ ਆਪਣਾ ਬਣਦਾ ਨਾ, ਆਪਣੇ ਗੁਰੂ ਗ੍ਰੰਥ ਸਾਹਿਬ ਨੇ ਸਿਖਾਇਆ ਕਿ ਬਖਸ਼ਣਾ ਆਪਣੇ ਵਾਸਤੇ ਬਣਦਾ ਵਾ। ਤੇ ਕਿੱਡੀ ਗਲਤ ਗੱਲ ਹੋਈ ਅੱਜ। ਮੈਂ ਇਹੀ ਕਹਿੰਦਾ ਕਿ ਬਸ ਹੁਣ ਮਾੜੀ ਜਿੰਨੀ ਹੋ ਸਕੇ ਮਾੜੀ ਮਾੜੀ ਸਜ਼ਾ ਦੇਣ ਬਸ ਉਹਨਾਂ ਨੂੰ। ਧੰਨਵਾਦ ਜੀ।
ਜਦਕਿ ਉਧਰ ਪੁਲਿਸ ਵੀ ਮੌਕੇ ਤੇ ਪਹੁੰਚੀ। ਹਾਲਾਂਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਸਿੱਖ ਸੰਗਤਾਂ ਇਸ ਨੌਜਵਾਨ ਦੀ ਕੁੱਟਮਾਰ ਕਰਦੀਆਂ ਦੇਖੀਆਂ ਜਾ ਸਕਦੀਆਂ ਨੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਸੀ, ਪਰ ਤਸਵੀਰਾਂ ਬੇਹੱਦ ਭਿਆਨਕ ਨੇ ਅਤੇ ਟੀਵੀ ਸਕਰੀਨ ਤੇ ਨਹੀਂ ਦਿਖਾਈਆਂ ਜਾ ਸਕਦੀਆਂ। ਜਿਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਤੇ ਪੁਲਿਸ ਨੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਕਾਰਵਾਈ ਆਰੰਭ ਦਿੱਤੀ ਹੈ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.
ਤਾਂ ਹੁਣ ਇੱਕ ਪਾਸੇ ਪਰਿਵਾਰ ਵੱਲੋਂ ਨੌਜਵਾਨ ਦੇ ਕਤਲ ਦੇ ਇਲਜ਼ਾਮ ਲਾਏ ਜਾ ਰਹੇ ਨੇ, ਜਦਕਿ ਸਿੱਖ ਸੰਗਤਾਂ ਦਾ ਕਹਿਣਾ ਹੈ ਕਿ ਨੌਜਵਾਨ ਨੇ ਜਾਣਬੁੱਝ ਕੇ ਬੇਅਦਬੀ ਕੀਤੀ ਸੀ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਦੇ ਹਵਾਲੇ ਹੈ, ਪਰ ਇਸ ਵਿਚਾਲੇ ਇੱਕ ਨੌਜਵਾਨ ਮਾਰਿਆ ਗਿਆ ਹੈ। ਹਾਲਾਂਕਿ ਇਸ ਨੌਜਵਾਨ ਦੀ ਮੌਤ ਪਿੱਛੇ ਜਾਂ ਫਿਰ ਬੇਅਦਬੀ ਪਿੱਛੇ ਕੀ ਉਸ ਦਾ ਕੋਈ ਮਕਸਦ ਸੀ ਜਾਂ ਫਿਰ ਨੌਜਵਾਨ ਵਾਕਈ ਹੀ ਮੰਦਬੁੱਧੀ ਸੀ, ਇਹ ਸਭ ਜਾਂਚ ਦਾ ਵਿਸ਼ਾ ਹੈ, ਜੋ ਕਿ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਲਈ ਮੌਕੇ ਤੇ ਸੰਗਤਾਂ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.